ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਇਸ ਵਕਤ ਬਹੁਤ ਹੀ ਲੰਬੇ ਕਾਫਲੇ ਦੇ ਵਿੱਚ ਮੈਂ ਜਲਾਲਾਬਾਦ ਦੇ ਪਿੰਡਾਂ 'ਚ ਹਾਂ ਤੇ ਇਸ ਵਕਤ ਮੇਰੇ ਤਿੰਨ ਦੋਸਤ, ਚਾਰ ਦੋਸਤ ਅਹ ਜਿਹੜੇ ਕਲਾਕਾਰੀ ਲਾਈਨ 'ਚ ਨੇ,
ਉਹ ਦੋ ਅੱਗੇ ਵੀ ਜਾਂਦੇ ਨੇ,
ਉਹ ਅੱਗੇ ਜਾਂਦੇ ਨੇ।
ਦੋ ਅੱਗੇ ਵੀ ਜਾਂਦੇ ਨੇ, ਗਿਤਾਜ ਤੇ ਜਾਰਡਨ ਦੋਨੋਂ ਅੱਗੇ ਨੇ ਤੇ ਚਾਰ ਮੇਰੇ ਨਾਲ ਨੇ, ਪ੍ਰੀਤ ਹਰਪਾਲ, ਰਵਿੰਦਰ ਗਰੇਵਾਲ ਤੇ ਹਰਜੀਤ ਹਰਮਨ ਤੁਹਾਡੇ ਨਾਲ ਗੱਲ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਹਰਪਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਵੀਰ ਭਗਵੰਤ ਹੋਣਾ ਨੂੰ ਔਰ ਆਮ ਆਦਮੀ ਪਾਰਟੀ ਨੂੰ ਇੰਨਾ ਸਪੋਰਟ ਕੀਤਾ, ਇੰਨਾ ਪਿਆਰ ਤੇ ਇੰਨਾ ਵਿਸ਼ਵਾਸ ਦਿਖਾ ਰਹੇ ਹੋ। ਸੋ ਤੁਹਾਡਾ ਵਿਸ਼ਵਾਸ ਜਿਹੜਾ ਉਹ ਸਾਡਾ ਬੰਦਾ ਕਦੀ ਨਹੀਂ ਤੋੜੂਗਾ। ਇਹ ਸਾਡਾ ਤੁਹਾਡੇ ਨਾਲ ਪ੍ਰੋਮਿਸ ਹੈ, ਉਹਨਾਂ ਨੇ ਤੇ ਜਿਹੜਾ ਕੀਤਾ ਕੀਤਾ ਹੀ ਹੈ। So love you all, God bless you. ਤੋਂ ਇਦਾਂ ਹੀ ਸਪੋਰਟ ਕਰਦੇ ਰਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੰਟੀ ਬੈਂਸ। ਭਗਵੰਤ ਬਾਈ ਗੋਭੀ ਦੀ ਕੱਚੀ ਵਪਾਰ ਨੇ ਤੋਂ ਜਿਹੜੇ ਕੰਮ ਤੇ ਸ਼ੁਰੂ ਹੋਇਆ ਸੀ, ਲੱਗਿਆ ਸੀ ਸਤਾਰਾਂ ਅਠਾਰਾਂ ਸਾਲ ਦੀ ਉਮਰ ਤੋਂ, ਸੋ ਉਹ ਟਾਈਮ ਆ ਗਿਆ। ਪਰਸੋਂ ਨੂੰ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਹਲਕੇ 'ਚ ਜਿਹੜੇ ਵੀ ਬਾਈ ਹੋਣਾ ਦੇ ਉਮੀਦ ਉਮੀਦਵਾਰ ਨੇ, ਸਾਰੇ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਪਲੀਜ਼, ਮੇਰੀ ਬੇਨਤੀ ਆ ਹੱਥ ਜੋੜ ਕੇ, ਸਾਰੇ ਜਿਹੜੇ ਆਪਣੇ ਸੁਪਨੇ ਨੇ ਸਾਡੇ ਪੰਜਾਬੀਆਂ ਦੇ, ਉਹਨਾਂ ਨੂੰ ਪੂਰੇ ਕਰ ਦਿਓ ਬਾਈ ਹੋਣਾ ਦੇ ਸਾਰੇ ਬੰਦਿਆਂ ਨੂੰ ਵੋਟਾਂ ਪਾ ਕੇ।
ਲਓ ਵੀ, ਅੱਜ ਇੱਕ ਬਹੁਤ ਵਧੀਆ ਗੱਲ ਜਿਹੜੀ ਮੈਂ ਦੇਖੀ ਆ ਕਿ ਲੀਡਰਾਂ ਦਾ ਦੇ ਲਈ ਜਿਹੜਾ ਲੋਕਾਂ ਦਾ ਪਿਆਰ ਆ, ਆ ਸੰਤਰੇ ਅਸੀਂ ਖਾ ਰਹੇ ਆ ਤੇ ਅਸੀਂ ਖਰੀਦੇ ਨਹੀਂ, ਰਾਹ 'ਚ ਇੱਕ ਬਾਗ ਆਇਆ ਸੀ ਸੰਤਰਿਆਂ ਦਾ, ਬੰਦੇ ਆਪ ਵਿਚਾਰੇ ਪਿਓ ਤੇ ਪੁੱਤ ਉਹ ਆ ਕੇ ਦੇ ਕੇ ਗਏ ਆ। ਸੋ ਮੈਂ ਬਾਕੀ ਮੇਰੇ ਦਿਲੋਂ ਦੁਆਵਾਂ ਨਿਕਲਦੀਆਂ ਔਰ ਇੰਨਾ ਪਿਆਰ ਜਿਹੜੇ ਮਾਨ ਸਾਹਿਬ ਨੂੰ ਕਰਦੇ ਆ, ਕਿਉਂਕਿ ਜਿਹੜੇ ਲੀਡਰ ਪਹਿਲਾਂ ਲੋਕਾਂ ਤੋਂ ਇੰਨੇ ਦੂਰ ਸੀਗੇ ਉਹ ਇੰਨੇ ਨੇੜੇ ਕਰਤੇ ਇਹਨਾਂ ਨੇ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਵੜੇ ਹੋਏ ਆ। ਔਰ ਬਾਕੀ ਉਤਸ਼ਾਹ ਤਾਂ ਤੁਸੀਂ ਦੇਖ ਹੀ ਰਹੇ ਹੋ। ਸੋ ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਹੋ, ਤੁਸੀਂ ਬੜੀਆਂ ਦੁਆਵਾਂ, ਬੜੀਆਂ ਆਪਣੇ ਵੱਲੋਂ ਸ਼ੁਭ ਇੱਛਾਵਾਂ ਮਾਨ ਸਾਹਿਬ ਲਈ ਦਿੰਦੇ ਆ, ਸਾਡੀਆਂ ਵੀ ਸ਼ੁਭ ਇੱਛਾਵਾਂ ਨੇ ਔਰ ਬਾਕੀ ਤੁਹਾਡੀਆਂ ਸਾਰਿਆਂ ਦੀਆਂ ਪ੍ਰਮਾਤਮਾ ਦੀ ਮਿਹਰ ਦੇ ਨਾਲ। ਸੋ ਮੈਨੂੰ ਲੱਗਦਾ
ਹਰਮਨ,
ਸੋ ਦੋਸਤੋ, ਹਰੇਕ ਦੇ ਸੁਪਨੇ ਹੁੰਦੇ ਆ, ਸਾਡੇ ਵੀ ਸੁਪਨੇ ਕਿ ਸਾਡੇ ਲੀਡਰ ਨੇ ਜਿਹੜੇ ਸਾਫ਼ ਅਕਸ ਵਾਲੇ ਹੋਣੇ ਚਾਹੀਦੇ ਆ। ਪਿੱਛੋਂ ਦੇਖ ਲਓ, ਕਾਫਲਾ ਅੱਠ ਕਿਲੋਮੀਟਰ ਪਿੱਛੇ ਆ ਤੇ ਦੋ ਕਿਲੋਮੀਟਰ ਅੱਗੇ। ਤੇ ਇਹਨਾਂ ਦੀ ਭਗਵੰਤ ਮਾਨ ਸਾਡਾ ਵੱਡਾ ਭਰਾ ਤੇ ਬਹੁਤ ਹੀ ਅੱਛੀ ਸੋਚ ਦਾ ਮਾਲਕ ਆ ਤੇ ਇਹਦੀ ਸੋਚ ਨੂੰ ਅਸੀਂ ਸਲੂਟ ਕਰਦੇ ਆ ਤੇ ਇਹਦੀ ਹਮਾਇਤ ਤੇ ਖੜੇ ਆ। ਤੁਸੀਂ ਵੀ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਝਾੜੂ ਵਾਲਾ ਬਟਨ ਦਬਾ ਦਿਓ ਚਾਰ ਤਰੀਕ ਨੂੰ ਤੇ ਇਹ ਕਾਮਯਾਬੀ ਸਾਡੀ ਆਪਣੀ ਕਾਮਯਾਬੀ।
ਮੈਨੂੰ ਮੈਂ ਮੇਰੀ ਸਿਫਾਰਿਸ਼ ਹੈ ਅਹ, ਜਿਹੜਾ ਸਰਾਭੇ ਵਾਲਾ ਗੀਤ।
ਹਾਂ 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 ਲਓ ਜੀ। ਓ ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ, ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ, ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ। ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ।
ਹਾਂਜੀ, ਤੁਹਾਡੇ ਵਾਲਾ।
ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ।
ਹੋਈਏ ਰਾਜਨੇਤਾ ਤੇ ਸਵੇਰੇ ਹੀ ਖਰੀਦ ਲਈਏ ਰੇਲ ਸੱਜਣਾ। ਵੱਡਾ ਬੰਦਾ ਜੁੱਤੀ ਵੀ ਹਜ਼ਾਰਾਂ ਵਾਲੀ ਪਾਉਂਦਾ, ਮਾੜਾ ਸੋਚਦਾ ਏ ਰਹਿੰਦਾ ਕਦੋਂ ਲੱਗੂਗੀ ਦੁਕਾਨਾਂ ਉੱਤੇ ਸੇਲ ਸੱਜਣਾ। ਹੱਕ ਦੀ ਕਮਾਈ ਨਾ ਤਾਂ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ।
ਇੱਕ ਜਿਹੜਾ ਤੇਰਾ ਵੀ ਜਦੋਂ ਜਦੋਂ ਤੁਹਾਡੇ ਨਿਆਣੇ ਖਾਣ ਲੱਗਣਗੇ ਸਮੈਕ, ਉਦੋਂ ਪਤਾ ਲੱਗੂ।
ਹਾਂ, ਉਹ ਜਿਨ੍ਹਾਂ ਪੁੱਤਰਾਂ ਨੇ ਆਪਣੇ ਹੀ ਮਾਪੇ ਘਰੋਂ ਕੱਢੇ, ਜਦੋਂ ਹੋ ਜਾਣਾ ਉਹਨਾਂ ਵੀ ਸਿਆਣੇ ਪਤਾ ਲੱਗੂ। ਚੰਦ ਸਿੱਕਿਆਂ ਲਈ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ।
ਪਤਾ ਲੱਗੂ, ਪਤਾ ਲੱਗੂ।
ਧੰਨਵਾਦ, ਮੇਰੇ ਮਿੱਤਰ ਨੇ, ਮੇਰੇ ਦੋਸਤ ਨੇ।
ਪਰ ਇੱਕ ਮੇਰੀ ਇੱਕ ਮੇਰੀ ਫਰਮਾਇਸ਼ ਆ ਬਈ, ਹੁਣ ਆਇਆ ਵੀ ਭਗਵੰਤ ਦਾ ਨਾਮ ਤੁਸੀਂ ਦੇਖ ਰਿਹਾ, ਮਾਨ ਸਾਹਿਬ ਦਾ ਚੱਲ ਰਿਹਾ ਚਾਰੇ ਪਾਸੇ।